ਕਿਉਂ ਇਹ ਸੋਚਦੇ ਹੋ ਤੁਸੀਂ ਗੱਲ ਵੀ ਕਾਮਯਾਬ ਹੋਣਾ ਬਹੁਤ ਔਖਾ ਹੈ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਤੁਸੀਂ ਕਿਉਂ ਸੋਚਦੇ ਹੋ ਵੀ ਕਾਮਯਾਬੀ ਸਾਡੇ ਤੋਂ ਦੂਰ ਪਈ ਹੈ। ਕਾਮਯਾਬੀ ਤੁਹਾਡੇ ਤੋਂ ਦੂਰ ਹੈ ਨਹੀਂ ਜੀ, ਤੁਸੀਂ ਕਾਮਯਾਬੀ ਤੋਂ ਦੂਰ ਹੋਏ ਪਏ ਹੋ। ਕਿਉਂਕਿ ਜਦੋਂ ਕਾਮਯਾਬੀ ਤਾਂ ਸਿਰਫ ਆਪਣੇ ਤੋਂ ਇੱਕੋ ਹੀ ਕਦਮ ਅੱਗੇ ਹੈ। ਜੇ ਆਪਾਂ ਉਹ ਕਦਮ ਆਪਣਾ ਉੱਥੋਂ ਤੱਕ ਲੈ ਜਾਈਏ ਨਾ ਕਾਮਯਾਬੀ ਤੱਕ, ਤਾਂ ਆਪਾਂ ਕਾਮਯਾਬ ਹੈ। ਆਪਾਂ ਕਦਮ ਹੀ ਨਹੀਂ ਪੱਟਦੇ। ਜਿੰਨਾ ਚਿਰ ਆਪਾਂ ਕਦਮ ਨਹੀਂ ਪੱਟਦੇ, ਓਨਾ ਚਿਰ ਆਪਾਂ ਕਾਮਯਾਬ ਕਿਵੇਂ ਹੋ ਜਾਵਾਂਗੇ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Health Harbal 213 family ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਗੱਲ ਕਰਦੇ ਆਂ ਵੀ ਆਪਾਂ ਕਾਮਯਾਬ ਕਿਵੇਂ ਹੋਈਏ, ਹਨਾ? ਕਾਮਯਾਬ ਹੋਣਾ ਕੋਈ ਇੰਨਾ ਉਹ ਨਹੀਂਗਾ ਵੀ ਬਾਹਲਾ ਵੱਡਾ ਕੰਮ ਨਹੀਂ, ਕਿਉਂਕਿ ਆਪਣੀ ਸੋਚ ਥੋੜ੍ਹੀ ਜਿਹੀ ਉੱਥੋਂ ਤੱਕ ਰਹਿ ਜਾਂਦੀ ਹੈ ਵੀ ਜੇ ਮੈਂ ਕੋਈ ਕੰਮ ਸ਼ੁਰੂ ਕਰ ਲਿਆ, ਜੇ ਮੇਰੇ ਤੋਂ ਨਾ ਹੋਇਆ, ਫਿਰ ਮੈਨੂੰ ਲੋਕ ਕੀ ਕਹਿਣਗੇ। ਪਹਿਲਾਂ ਤਾਂ ਤੁਸੀਂ ਦਿਮਾਗ ਦੇ ਵਿੱਚੋਂ ਇਹ ਗੱਲ ਕੱਢ ਦਿਓ ਵੀ ਲੋਕ ਮੈਨੂੰ ਕੀ ਕਹਿਣਗੇ, ਠੀਕ ਹੈ? ਲੋਕਾਂ ਦਾ ਕੰਮ ਹੁੰਦਾ ਜੀ ਕਹਿਣਾ, ਉਹਨਾਂ ਦਾ ਹੋਰ ਕੋਈ ਕੰਮ ਨਹੀਂ ਹੁੰਦਾ। ਉਹਨਾਂ ਨੇ ਆਪਦਾ ਫਰਜ਼ ਪੂਰਾ ਕਰ ਦੇਣਾ ਹੁੰਦਾ ਕਹਿ ਕੇ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਬੰਦਾ ਉਹ ਕਿੱਡਾ ਕੁ ਔਖਾ ਵਿਚਾਰਾ ਜਾਂ ਕਿਵੇਂ ਆ, ਕੀ ਉਹਦੇ ਦਿਲ ਦੇ ਵਿੱਚ ਹੈਗੀ ਹੈ, ਕੀ ਉਹ ਸੋਚੀ ਜਾਂਦਾ ਹੈਗਾ। ਬਸ ਉਹ ਕਹਿ ਦਿੰਦੇ ਆ, ਯਾਰ ਤੂੰ ਨਹੀਂ ਕਾਮਯਾਬ ਹੋ ਸਕਦਾ, ਤੂੰ ਤਾਂ ਇੰਨੇ ਧੱਕੇ ਖਾਧੇ ਨੇ, ਤੂੰ ਤਾਂ ਐਂ ਕਰ ਲਿਆ। ਆਪਾਂ ਉਹਨੂੰ ਬਿਲਕੁਲ ਹੀ ਡੱਲ ਕਰ ਦਿੰਨੇ ਆ, ਹਨਾ? ਲੋਕਾਂ ਦਾ ਕੰਮ ਹੁੰਦਾ ਅਗਲੇ ਨੂੰ ਬਿਲਕੁਲ ਡੱਲ ਕਰਨਾ। ਉਹਨਾਂ ਦੀ ਸੋਚ ਹੁੰਦੀ ਹੈ ਵੀ ਇਹ ਕਿਤੇ ਅੱਗੇ ਨਾ ਵੱਧ ਜੇ, ਹਨਾ? ਪਰ ਤੁਸੀਂ ਕਿਸੇ ਦੀ ਪਰਵਾਹ ਨਹੀਂ ਕਰਨੀ। ਤੁਸੀਂ ਬਿਨਾਂ ਪਰਵਾਹ ਕੀਤੇ ਅੱਗੇ ਨੂੰ ਵਧੋ, ਕਾਮਯਾਬੀ ਵੱਲ ਵਧੋ। ਛੋਟਾ ਕੰਮ ਸਟਾਰਟ ਕਰ ਲਓ। ਕਦੇ ਵੀ ਪਹਿਲਾਂ ਆਪਾਂ ਜੇ ਆਖੀਏ ਨਾ ਵੀ 10 ਪੌੜੀਆਂ ਨੇ ਤੇ ਆਪਾਂ ਸ਼ੁਰੂ 'ਚ ਹੀ ਮਤਲਬ ਵੱਡੀ ਪੌੜੀ ਤੇ ਛਲਾਂਗ ਮਾਰ ਦੇਣੀ ਹੈਗੀ ਹੈ ਤੇ ਆਪਾਂ ਵੱਡੀ ਪੌੜੀ ਤੇ ਚੜ੍ਹ ਜਾਂਗੇ, ਨਹੀਂ ਚੜ੍ਹਿਆ ਜਾਂਦਾ ਜੀ। ਪਹਿਲਾਂ ਆਪਾਂ ਪਹਿਲਾ ਸਟੈਪ ਚੱਕਾਂਗੇ, ਫਿਰ ਆਪਾਂ ਦੂਜਾ ਸਟੈਪ ਦੂਜੀ ਪੌੜੀ ਤੇ ਧਰਾਂਗੇ, ਤੀਜਾ ਫਿਰ ਤੀਜੀ ਤੇ ਫਿਰ ਚੌਥਾ। ਐਸ ਲੋਟ ਆਪਾਂ 10 ਪੌੜੀਆਂ ਤੇ ਚੜ੍ਹਨਾ ਹੈਗਾ, ਠੀਕ ਹੈ? ਪਹਿਲਾਂ ਤਾਂ ਤੁਸੀਂ ਇਹ ਨਾ ਸੋਚਿਆ ਕਰੋ ਵੀ ਸਾਤੋਂ ਕੁਝ ਹੋਣਾ ਨਹੀਂਗਾ, ਹੋਊਗਾ, ਕਿਉਂ ਨਹੀਂ ਹੋਊਗਾ। ਮਤਲਬ ਕਿ ਜਦੋਂ ਆਪਾਂ ਧਾਰ ਲਿਆ ਉਦੋਂ ਸਭ ਕੁਝ ਹੀ ਹੋ ਜਾਣਾ ਹੈਗਾ। ਟੈਨਸ਼ਨ ਨਹੀਂ ਰੱਖਣੀ ਦਿਮਾਗ ਤੇ, ਮਾਈਂਡ ਫ੍ਰੀ ਹੋ ਕੇ ਕੰਮ ਕਰਨੇ ਨੇ ਸਾਰੇ। ਤਿੰਨ ਤਰ੍ਹਾਂ ਦੀਆਂ ਚੀਜ਼ਾਂ ਸੋਚ ਲਓ ਜੀ ਤੁਸੀਂ। ਪਹਿਲੀ ਚੀਜ਼ ਤਾਂ ਇਹ ਹੈ ਵੀ ਆਪਾਂ ਮਤਲਬ ਕਿ ਆਪਣੇ ਦਿਮਾਗ ਨੂੰ ਠੰਡਾ ਰੱਖਣਾ। ਆਪਣੀ ਜਿਹੜੀ ਸੋਚ ਆ ਨਾ, ਆਪਾਂ ਕਿਸੇ ਦੇ ਬਹਿਕਾਵੇ 'ਚ ਆ ਕੇ ਕਿਸੇ ਦੀ ਗੱਲਬਾਤ ਤੇ ਆਪਾਂ ਭਟਕਣਾ ਨਹੀਂ ਹੈਗਾ। ਆਪਾਂ ਠੰਡਾ ਰੱਖਣਾ ਦਿਮਾਗ ਨੂੰ। ਦੂਜਾ, ਆਪਾਂ ਆਪਦੇ ਮਤਲਬ ਮੂੰਹ ਨੂੰ ਬੰਦ ਕਰਕੇ ਰੱਖਣਾ, ਇਹਨੂੰ ਜ਼ਿਆਦਾ ਨਹੀਂ ਖੋਲ੍ਹਣਾ, ਕਿਉਂਕਿ ਜ਼ਿਆਦਾ ਖੋਲ੍ਹੇ ਤੋਂ ਕੋਈ ਨਾ ਕੋਈ ਗੱਲ ਇਹੋ ਜਿਹੀ ਨਿਕਲ ਜਾਂਦੀ ਹੈ, ਮੁੜ ਕੇ ਬੰਦਾ ਫਿਰ ਉਸ ਟਾਈਮ ਨੂੰ ਪਛਤਾਉਂਦਾ ਵੀ ਮੈਂ ਆਹ ਗੱਲ ਕਰਨੀ ਨਹੀਂ ਸੀਗੀ, ਹਨਾ। ਤੀਜੀ ਗੱਲ, ਆਪਦੇ ਦਿਮਾਗ ਨੂੰ ਵਧੀਆ ਰੱਖੋ, ਆਪਦੀ ਸੋਚ ਨੂੰ ਵਧੀਆ ਰੱਖੋ, ਆਪਦੀ ਸੋਚ ਮਾੜੀ ਨਾ ਰੱਖੋ। ਜਦੋਂ ਤੁਸੀਂ ਸੋਚ ਮਾੜੀ ਰੱਖਦੇ ਹੋ ਨਾ, ਤਾਂ ਫਿਰ ਉਦੋਂ ਸਾਰੀਆਂ ਚੀਜ਼ਾਂ ਹੀ ਆਪਣੀ ਮਤਲਬ ਨੈਗੇਟਿਵਿਟੀ ਹੈ ਨਾ ਜਿਹੜੀ, ਆਪਣੀ ਨੈਗੇਟਿਵਿਟੀ ਵੱਧ ਜਾਂਦੀ ਹੈ ਤੇ ਫਿਰ ਆਪਣੇ ਸਾਰੇ ਕੰਮ ਖਰਾਬ ਹੋਣ ਲੱਗ ਜਾਂਦੇ ਨੇ। ਆਪਾਂ ਚੰਗੇ ਚੰਗੇ ਕੰਮ ਕਰਨੇ ਨੇ, ਚੰਗੀ ਚੰਗੀ ਸੋਚ ਰੱਖਣੀ ਹੈ, ਚੰਗੀ ਚੰਗੀ ਹੀ ਅਗਲੇ ਨਾਲ ਗੱਲਬਾਤ ਕਰਨੀ ਹੈ। ਜਦੋਂ ਤੁਸੀਂ ਪਹਿਲਾ ਸਟੈਪ ਚੱਕੋਗੇ ਨਾ, ਉਦੋਂ ਲੋਕ ਤੁਹਾਨੂੰ ਦੇਖ ਕੇ ਬਹੁਤ ਹੱਸਣਗੇ।
ਬਹੁਤ ਜ਼ਿਆਦਾ ਹੱਸਣਗੇ, ਕਹਿਣਗੇ ਲੈ ਦੱਸ ਇਹਨੇ ਤਾਂ ਕਰ ਲਿਆ ਕੰਮ ਸ਼ੁਰੂ, ਹੁਣ ਦੇਖਾਂਗੇ ਜਦੋਂ ਕਾਮਯਾਬ ਹੋਊ। ਤੁਸੀਂ ਕੁਛ ਨਹੀਂ ਪਰਵਾਹ ਕਰਨੀ। ਕੋਈ ਵੀ ਕਾਰੋਬਾਰ ਕਰੋ ਤੁਸੀਂ, ਚਾਹੇ ਸੋਸ਼ਲ ਮੀਡੀਆ ਤੇ ਆਓ, ਚਾਹੇ ਤੁਸੀਂ ਖੇਤੀ ਕਰੋ, ਚਾਹੇ ਤੁਸੀਂ ਆਪਦਾ ਕੋਈ ਬਿਜ਼ਨਸ ਚਲਾ ਲਓ ਜੀ, ਚਾਹੇ ਤੁਸੀਂ ਕੋਈ ਆਪਦਾ ਕੱਪੜੇ ਦਾ, ਕੋਈ ਬਰਤਨਾਂ ਦਾ, ਕੋਈ ਆਪਦਾ ਕੋਈ ਵੀ ਕਿਸੇ ਤਰ੍ਹਾਂ ਦਾ ਰੈਡੀਮੇਡ ਦਾ, ਅੱਜ ਕੱਲ੍ਹ ਕਿਹੜੀ ਚੀਜ਼ ਨਹੀਂ, ਇਹੋ ਜਿਹੀ ਕੋਈ ਚੀਜ਼ ਨਹੀਂ ਜਿਹੜੀ ਅੱਜ ਕੱਲ੍ਹ ਜੀ ਮਤਲਬ ਕਿ ਆਪਣੇ ਕਾਰੋਬਾਰ ਆਪਾਂ ਚਲਾ ਲਿਆ ਉਹ ਵਿਕੂਗੀ ਨਾ। ਠੀਕ ਹੈ ਜੀ। ਉਹ ਵੀ ਕੋਈ ਇਨਸਾਨ ਸੀਗਾ ਜਿਹਨੇ ਮਤਲਬ ਕਿ ਪਾਣੀ 1 ਲੀਟਰ ਪਾਣੀ ਦੀ ਬੋਤਲ ਤਿਆਰ ਕਰਕੇ ਤੇ ਉਹਨੇ ਪਾਣੀ ਵੇਚਣਾ ਸ਼ੁਰੂ ਕਰਤਾ। ਉਹ ਵੀ ਤਾਂ ਬੰਦਾ ਸੀ ਕੋਈ। ਆਪਾਂ ਹੁਣ ਪਾਣੀ ਖੜੇ ਖੜੋਤੇ ਡੋਲ ਦਿੰਨੇ ਆ, ਆਪਾਂ ਹੱਥ ਧੋਣ ਲੱਗੇ ਆਪਾਂ 2 ਲੀਟਰ ਪਾਣੀ ਡੋਲ ਦਿੰਨੇ ਆ, ਤੇ ਉਹਨੇ 1 ਲੀਟਰ ਪਾਣੀ ਦੇ ਵਿੱਚੋਂ 20 ਰੁਪਏ, ਪਹਿਲਾਂ ਸ਼ੁਰੂ 'ਚ 20 ਰੁਪਈਆਂ ਦੀ ਸੀ, ਫਿਰ ਉਹ ਹੌਲੀ ਹੌਲੀ 30 ਦੀ ਹੋ ਗਈ। ਹੁਣ ਜੇ ਤੁਸੀਂ ਕਿਸੇ ਨਾਰਮਲ ਹੋਟਲ 'ਚ ਜਾਓਗੇ ਤਾਂ 60 ਦੀ ਹੈ ਜੀ, ਜੇ ਤੁਸੀਂ ਕਿਸੇ ਚੰਗੇ 'ਚ ਚਲੇ ਗਏ ਤਾਂ ਉਹੀ 150 ਦੀ ਹੈ। ਮਤਲਬ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਉਹਨੇ ਇੱਕ ਚੀਜ਼ ਹੀ ਉਹਦਾ ਅਹੁਦਾ ਵਧਾਤਾ। ਕਹਿੰਦੇ ਕਾਮਯਾਬ ਕੌਣ ਹੈ? ਮਤਲਬ ਕਹਿੰਦੇ ਆ ਨਾ ਲੋਕ ਵੀ ਕਾਮਯਾਬ ਕੌਣ ਹੈ? ਕਾਮਯਾਬ ਉਹ ਹੈ ਜੀ ਜਿਹਨੂੰ ਅਖੇ ਵੇਚਣਾ ਆ ਗਿਆ। ਤੇ ਵਿਕਦਾ ਕੀ ਹੈ? ਜਿਹੜਾ ਦਿਖਦਾ। ਜਿਹੜਾ ਦਿਖਦਾ ਉਹੀ ਵਿਕਦਾ। ਜਿਹੜੀ ਚੀਜ਼ ਦਿਖੀ ਨਾ ਉਹ ਵਿਕੂਗੀ ਕਿੱਥੋਂ? ਜੇ ਅੱਜ ਆਪਾਂ ਅੰਦਰ ਸਾਹ ਘੁੱਟ ਕੇ ਬੈਠੇ ਰਵਾਂਗੇ, ਆਪਣਾ ਬਾਹਰ ਪਤਾ ਹੀ ਨਹੀਂ ਹੈਗਾ ਕਿਸੇ ਨੂੰ ਵੀ ਕੋਈ ਇਸ ਘਰ ਦੇ ਵਿੱਚ ਰਹਿੰਦਾ, ਤਾਂ ਓਨਾ ਚਿਰ ਆਪਾਂ ਨੂੰ ਲੋਕ ਕਿਵੇਂ ਮਿਲਣਗੇ? ਜਦੋਂ ਆਪਾਂ ਨੂੰ ਨਾ ਮਿਲਣਗੇ ਤਾਂ ਫਿਰ ਆਪਾਂ ਉਹਨੂੰ ਮਤਲਬ ਕਾਮਯਾਬੀ ਦੀ ਰਾਹ ਵੱਲ ਕਿਵੇਂ ਜਾਵਾਂਗੇ? ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਲੋਕਾਂ ਨੂੰ ਮਿਲੋ, ਠੰਡੇ ਦਿਮਾਗ ਨਾਲ ਮਿਲੋ, ਹੱਸੋ ਖੇਡੋ, ਆਪਦੀ ਦਿਮਾਗ, ਆਪਦੇ ਸੋਚ ਦਿਮਾਗ ਦੇ ਵਿੱਚ ਕੋਈ ਨਾ ਕੋਈ ਕੰਮ ਇਹੋ ਜਿਹਾ ਬਿਠਾਓ ਵੀ ਮੈਂ ਆਹ ਕੰਮ ਕਰ ਸਕਦਾ। ਸੋਚੋ ਤਾਂ ਸਹੀ, ਜੇ ਸੋਚੋਗੇ ਤਾਂ ਸਭ ਕੁਝ ਹੋ ਜਾਊਗਾ। ਆਪਾਂ ਇਹ ਸੋਚਦੇ ਰਹਿੰਦੇ ਨਹੀਂ ਜੀ ਉਹ ਫਲਾਣਾ ਤਾਂ ਮੇਰੇ ਬਰੋਬਰ ਤਾਂ ਸ਼ੋਰੂਮ ਖੁੱਲਿਆ ਪਿਆ, ਮੇਰੇ ਬਰੋਬਰ ਤਾਂ ਜੀ ਇੱਥੇ ਫਲਾਣੀ ਮੇਰੇ ਮੋੜ ਤੇ ਸ਼ੋਰੂਮ ਹੈ, ਮੇਰੀ ਚੀਜ਼ ਨਹੀਂ ਵਿਕਦੀ। ਨਹੀਂ ਜੀ, ਇਹ ਕੋਈ ਜ਼ਰੂਰੀ ਨਹੀਂ ਹੁੰਦਾ। ਤੁਹਾਡੀ ਚੀਜ਼ 'ਚ ਕੁਆਲਿਟੀ ਹੋਣੀ ਚਾਹੀਦੀ ਹੈ। ਜੇ ਤੁਹਾਡੇ ਕੋਲੇ ਕੁਆਲਿਟੀ ਹੈ ਨਾ ਤਾਂ ਤੁਹਾਡੀ ਚੀਜ਼ ਵਿਕੂਗੀ, ਭਾਵੇਂ ਜਿੰਨੇ ਮਰਜ਼ੀ ਸ਼ੋਰੂਮ ਹੋਣ, ਜਿੰਨਾ ਮਰਜ਼ੀ ਕਿਸੇ ਦਾ ਕੰਮ ਹੋਵੇ। ਮੈਂ ਅੱਜ ਵਾਹਿਗੁਰੂ ਦੀ ਦਇਆ ਨਾਲ ਮੈਂ ਪਰਮਾਤਮਾ ਤੋਂ, ਬਾਬੇ ਨਾਨਕ ਤੋਂ ਡਰ ਕੇ ਕਹਿੰਦੀ ਹੈ ਵੀ ਅੱਜ ਮੇਰੀ ਹਰੇਕ ਚੀਜ਼ 'ਚ ਮੈਂ ਮਤਲਬ ਮੇਰੀ ਕੁਆਲਿਟੀ ਹੈ। ਮੈਂ ਆਪਦੇ ਦਿਲ ਨਾਲ, ਆਪਦੇ ਪਿਆਰ ਨਾਲ ਵਾਹਿਗੁਰੂ ਦਾ ਨਾਮ ਲੈ ਕੇ ਹਰੇਕ ਚੀਜ਼ ਮੈਂ ਤਿਆਰ ਕਰਦੀ ਹਾਂ। ਮੈਂ ਕਹਿੰਦੀ ਹਾਂ ਪ੍ਰਮਾਤਮਾ ਜੋ ਮੇਰੇ ਹੱਥੋਂ ਕੋਈ ਮੰਗਵਾ ਰਿਹਾ ਜਾਂ ਮੇਰੇ ਹੱਥੋਂ ਕੋਈ ਚੀਜ਼ ਬਣੀ ਹੋਈ ਖਾ ਰਿਹਾ, ਪ੍ਰਮਾਤਮਾ ਉਹਨੂੰ ਤੰਦਰੁਸਤੀ ਦੇਈਂ, ਖੁਸ਼ੀਆਂ ਦੇਈਂ, ਹੱਸਦਾ ਖੇਡਦਾ ਰਵੇ, ਬੱਚੇ ਖਾਂਦੇ ਆ ਉਹਨਾਂ ਨੂੰ ਸੱਦ ਬੁੱਧੀ ਦੇਈਂ, ਆਪਦਾ ਮੌਜ ਨਾਲ ਰਹਿਣ, ਹੱਸਣ ਖੇਡਣ। ਅੱਜ ਮੇਰੀ ਕੁਆਲਿਟੀ ਹੈ ਜੀ ਤੇ ਅੱਜ ਲੋਕ ਮੈਨੂੰ ਚਾਹੁੰਦੇ ਆ। ਨਹੀਂ ਮੈਨੂੰ ਕੌਣ ਪੁੱਛਦਾ ਸੀ? ਅੱਜ ਜੇ ਮੈਂ ਲੋਕਾਂ ਦੇ ਸਾਹਮਣੇ ਆਈ ਹਾਂ ਤਾਂ ਲੋਕਾਂ ਨੂੰ ਪਤਾ ਲੱਗਿਆ ਵੀ Health Harbal 213 ਵਾਲੀ ਅਮਰਤ ਢਿੱਲੋਂ ਕੌਣ ਹੈ। ਨਹੀਂ ਕਿਸੇ ਨੂੰ ਕੀ ਪਤਾ ਸੀ ਵੀ ਅਮਰਤ ਢਿੱਲੋਂ ਕੌਣ ਹੈ? ਮੈਂ ਅੰਦਰ ਬੈਠੀ ਰਹਿੰਦੀ, ਮੇਰਾ ਕਿਸੇ ਨੂੰ ਨਹੀਂ ਪਤਾ ਸੀ ਵੀ ਅਮਰਤ ਢਿੱਲੋਂ ਕੌਣ ਹੈ। ਅੱਜ ਮੈਂ Health Harbal 213 ਮੇਰਾ ਚੈਨਲ ਹੈ ਜੀ। ਅੱਜ ਮੈਂ ਆਪਦਾ ਕਾਰੋਬਾਰ ਸਟਾਰਟ ਕੀਤਾ ਹੈਗਾ, ਛੋਟੇ ਤੋਂ ਕੀਤਾ ਸੀ। ਮੈਂ ਕੋਈ ਇਹ ਨਹੀਂ ਸੀ ਜਿੱਦੇ ਮੈਂ ਸਟਾਰਟ ਕੀਤਾ ਮੈਂ ਉਸੇ ਦਿਨ ਹੀ ਫਰਮ ਖੜੀ ਕਰ ਲਈ ਸੀ।
ਜਿੱਦੇ ਮੈਂ ਕੰਮ ਸ਼ੁਰੂ ਕੀਤਾ ਨਾ, ਮੈਂ ਉਸੇ ਦਿਨ ਫਰਮ ਨਹੀਂ ਖੜ੍ਹੀ ਕਰ ਲਈ ਸੀ। ਅੱਜ ਮੇਰੀ ਫਰਮ ਹੈ ਜੀ, ਅੱਜ ਮੇਰੇ ਥੱਲੇ ਵੀ ਬੰਦੇ ਕੰਮ ਕਰ ਰਹੇ ਨੇ, ਵਧੀਆ ਸਾਡੀ ਟੀਮ ਬਣੀ ਹੋਈ ਹੈ, ਬਹੁਤ ਵਧੀਆ ਸਾਡੀਆਂ ਚੀਜ਼ਾਂ ਤਿਆਰ ਹੋ ਕੇ ਜਾਂਦੀਆਂ। ਇੱਕ ਚੀਜ਼ ਹੋਰ ਹੈ ਜੀ, ਜੋ ਵੀ ਮੈਂ ਬਾਹਰ ਕੋਈ ਮਤਲਬ ਬਣਾ ਕੇ ਕੋਈ ਰੈਸਪੀਆਂ ਬਣਾਉਣੀ ਆ, ਮੈਂ ਭੇਜਦੀ ਹਾਂ, ਉਹਦੇ ਵਿੱਚ ਮੈਂ ਅੱਜ ਤੱਕ ਕਦੇ ਤੀਜਾ ਬੰਦਾ ਨਹੀਂ ਲਾਇਆ। ਸਾਡਾ ਪਰਿਵਾਰ ਹੈ, ਸਾਡੀ ਫੈਮਿਲੀ ਹੈ ਜੀ, ਅਸੀਂ ਖੁਦ ਤਿਆਰ ਕਰਦੇ ਹਾਂ। ਸਾਨੂੰ ਇਹ ਰਹਿੰਦਾ ਵੀ ਅਸੀਂ ਵਾਹਿਗੁਰੂ ਦਾ ਨਾਂ ਲੈ ਕੇ, ਪਰਮਾਤਮਾ ਦਾ ਨਾਂ ਲੈ ਕੇ ਅਸੀਂ ਖੁਦ ਤਿਆਰ ਕਰੀਏ, ਜਿਹੜਾ ਕੋਈ ਖਾਵੇ ਉਹਦਾ ਵੀ ਭਲਾ ਹੋਵੇ, ਜਿਹੜਾ ਕੋਈ ਮੰਗਾਵੇ ਉਹਦਾ ਵੀ ਭਲਾ ਹੋਵੇ, ਜਿਹੜਾ ਕੋਈ ਅੱਗੇ ਵੰਡਿਆ ਜਾਵੇ ਉਹਦਾ ਵੀ ਭਲਾ ਹੋਵੇ। ਤੁਸੀਂ ਕੋਈ ਵੀ ਕੰਮ ਸ਼ੁਰੂ ਕਰੋ, ਆਪਦਾ ਮਤਲਬ ਦਿਮਾਗ ਲਾ ਲਓ, ਬੈਠ ਜਾਓ। ਕਾਮਯਾਬੀ ਕੋਈ ਇੰਨੀ ਦੂਰ ਨਹੀਂ ਹੁੰਦੀ ਜੀ, ਆਪਣੀ ਸੋਚ ਹੀ ਦੂਰ ਪਈ ਰਹਿੰਦੀ। ਆਪਾਂ ਤਾਂ ਬਾਹਲਾ ਸੋਚੀ ਜਾਂਦੇ ਆ ਵੀ ਹਾਏ ਉਹ ਤਾਂ ਕਾਮਯਾਬ ਹੋ ਗਿਆ, ਮੈਨੂੰ ਤਾਂ 2 ਸਾਲ ਲੱਗ ਜਾਣਗੇ। ਕੁਛ ਨਹੀਂ ਲੱਗਦਾ ਜੀ, ਕਾਮਯਾਬੀ ਦਾ ਕੋਈ ਪਤਾ ਨਹੀਂ, ਤੁਸੀਂ ਅੱਜ ਪੈਰ ਚੱਕਿਆ, ਸਵੇਰ ਨੂੰ ਤੁਸੀਂ ਕਾਮਯਾਬ ਹੋ ਜਾਓ। ਬਾਕੀ ਜੇ ਕਿਸੇ ਚੀਜ਼ ਤੇ ਟਾਈਮ ਲੱਗੂਗਾ ਤਾਂ ਕੋਈ ਗੱਲ ਨਹੀਂ, ਲੱਗਣ ਦਿਓ। ਆਪਾਂ ਫਿਰ ਊਂ ਵੀ ਤਾਂ ਦਿਨ ਆਪਾਂ ਕੱਟੀ ਜਾਂਦੇ ਆ, ਦਿਨ ਤਾਂ ਆਪਣੇ ਉਵੇਂ ਵੀ ਨਿਕਲੀ ਜਾਂਦੇ ਨੇ ਤੇ ਫੇਰ ਨਿਕਲੀ ਜਾਣਗੇ, ਹਨਾ। ਤੇ ਬਾਕੀ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਨਾ, ਤੁਹਾਡੇ ਦਿਮਾਗ ਦੇ ਵਿੱਚ ਕੋਈ ਗੱਲ ਆਈ, ਪਹਿਲੀ ਗੱਲ ਤਾਂ ਤੁਸੀਂ ਅੱਜ ਹੀ ਸੋਚ ਲਓ ਵੀ ਮੈਂ ਕੁਛ ਨਾ ਕੁਛ ਕਰਨਾ, ਮੈਂ ਕਾਮਯਾਬ ਹੋਣਾ। ਠੀਕ ਹੈ ਜੀ। ਜੇ ਤੁਹਾਡੇ ਦਿਮਾਗ 'ਚ ਆਈ ਕੋਈ, ਤੁਹਾਨੂੰ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ, ਤਾਂ ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਆਪਾਂ ਮੋਟੀਵੇਸ਼ਨ ਤੇ ਵੀ ਵੀਡੀਓ ਪਾਇਆ ਕਰਾਂਗੇ ਜੀ। ਆਪਣਾ YouTube channel ਹੈ Health Harbal 213, ਉਹ ਤੇ ਜਾ ਕੇ ਤੁਸੀਂ ਆਪਣੀ ਵੀਡੀਓ ਵਾਚ ਕਰਿਆ ਕਰੋ। Health Harbal 213 ਆਪਣਾ YouTube channel ਹੈ ਜੀ, ਤੁਸੀਂ ਉਹ ਤੇ ਜਾ ਕੇ ਆਪਣੀ ਵੀਡੀਓ ਦੇਖਿਆ ਕਰੋ ਤੇ ਅਮਲ ਵੀ ਕਰਿਆ ਕਰੋ। ਇਹ ਨਹੀਂ ਵੀ ਆਪਾਂ ਇਕੱਲੀ ਦੇਖਣੀ ਦੇਖਣੀ ਹੈ, ਆਪਾਂ ਅਮਲ ਵੀ ਕਰਨਾ ਹੈ, ਉਹਦੇ ਬਾਰੇ ਸੋਚਣਾ ਵੀ ਹੈ ਵੀ ਸਾਨੂੰ ਮੈਡਮ ਨੇ ਕੀ ਕਿਹਾ ਸੀਗਾ। ਅਸੀਂ ਕੁਛ ਸੋਚੀਏ ਤਾਂ ਸਹੀ, ਅਸੀਂ ਕੋਈ ਕਦਮ ਤਾਂ ਪੱਟੀਏ, ਕੁਛ ਨਾ ਕੁਛ ਤਾਂ ਕਰੀਏ। ਕੁਛ ਨਹੀਂ ਹੁੰਦਾ ਜੀ। ਕੇਰਾਂ ਕੇਰਾਂ ਲੋਕ ਹੱਸਣਗੇ, ਕੇਰਾਂ ਕੇਰਾਂ ਤੁਹਾਨੂੰ ਡਰਾਉਣਗੇ, ਕੇਰਾਂ ਕੇਰਾਂ ਤੁਹਾਡੇ ਤੇ ਬਹੁਤ ਮਤਲਬ ਗੱਲਾਂ ਹੋਣਗੀਆਂ, ਆਲੇ ਦੁਆਲਿਓਂ, ਆਸੇ ਪਾਸੋਂ, ਆਸ ਪੜੋਸ ਸਭ ਕਰਨਗੇ। ਰਿਸ਼ਤੇਦਾਰ, ਪਹਿਲਾਂ ਤਾਂ ਤੁਹਾਨੂੰ ਰਿਸ਼ਤੇਦਾਰ ਛੱਡਣਗੇ ਵੀ ਇਹ ਤੋਂ ਪਰੇ ਹੋ ਜਾਓ ਮਾੜਾ ਜਿਹਾ। ਹੁਣ ਇਹ ਜਦੋਂ ਤੁਸੀਂ ਕਾਮਯਾਬ ਹੋ ਗਏ, ਉਹ ਵਿਚਾਰੇ ਊਂ ਛੱਡ ਜਾਣਗੇ, ਉਹਨਾਂ ਨੂੰ ਫਿਰ ਊਂ ਸੜਨ ਹੋਣ ਲੱਗ ਜਾਂਦੀ ਹੈ। ਤੁਸੀਂ ਆਪਦੇ 'ਚ ਮਸਤ ਰਹੋ, ਵਧੀਆ ਪੋਜ਼ਿਟਿਵ ਰਿਹਾ ਕਰੋ, ਵਧੀਆ ਸੋਚ ਸੋਚਿਆ ਕਰੋ, ਵਧੀਆ ਆਰਾਮ ਦੀ ਨੀਂਦ ਲਿਆ ਕਰੋ। ਕੋਈ ਟੈਨਸ਼ਨ ਨਹੀਂ ਕਿਸੇ ਗੱਲ ਦੀ, ਇਕੱਲੇ ਆਏ ਆ, ਇਕੱਲੇ ਜਾਣਾ। ਇੱਥੇ ਬਾਹਲਾ ਦਿਮਾਗ ਲਾਉਣ ਦੀ ਲੋੜ ਨਹੀਂ। ਆਪਦੀ ਕਾਮਯਾਬੀ ਦੇ ਰਾਹ ਤੇ ਚੱਲੋ ਤੁਸੀਂ ਤੇ ਵਧੀਆ ਮਸਤ ਰਹੋ, ਸਵਸਥ ਰਹੋ। ਤੇ ਆਪਣੇ Health Harbal 213 YouTube channel ਨੂੰ ਤੁਸੀਂ ਸਬਸਕ੍ਰਾਈਬ ਕਰਕੇ ਰੱਖ ਲਓ ਜੀ। ਵਧੀਆ ਵਧੀਆ ਤੁਹਾਡੀ ਖਾਤਰ ਵੀਡੀਓ ਆਇਆ ਕਰਨਗੀਆਂ ਤੇ ਬੱਚਿਆਂ ਨੂੰ ਵੀ ਦਿਖਾਇਆ ਕਰੋ ਆਪਣੀਆਂ ਵੀਡੀਓ, ਹਨਾ, ਤੇ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ।